ਸਤਿ ਸ਼੍ਰੀ ਅਕਾਲ, ਨਮਸਕਾਰ, ਅੱਲਾ ਹਾਫਿਜ਼। ਰਾਜਾ ਕ੍ਰਿਸ਼ਨਦੇਵ ਰਾਏ ਜਿਹੜਾ ਸੀ, ਆਪਣੇ ਜ਼ਮਾਨੇ ਦਾ ਬਹੁਤ ਹੀ ਮਸ਼ਹੂਰ ਅਤੇ ਇਨਸਾਫ ਪਸੰਦ ਰਾਜਾ ਸੀਗਾ। ਉਹਦੇ ਜਿਹੜੇ ਮੰਤਰੀ ਮੰਡਲ ਸੀ, ਉਹਦੇ ਵਿੱਚ ਸਭ ਤੋਂ ਮੇਨ ਜਿਹੜਾ ਮੁੱਖ ਮੰਤਰੀ ਸੀ, ਉਹ ਸੀ ਤੇਨਾਲੀ ਰਾਮ। ਤੇਨਾਲੀ ਰਾਮ ਤੇ ਰਾਜਾ ਕ੍ਰਿਸ਼ਨਦੇਵ ਰਾਏ ਦੇ ਜਿਹੜੇ ਕਿੱਸੇ ਅੱਜ ਤੱਕ ਪ੍ਰਚਲਿਤ ਆ, ਲੋਕੀ ਉਹਦੀਆਂ ਕਹਾਣੀਆਂ ਜਿਹੜੀਆਂ ਉਹ ਮੋਟੀਵੇਸ਼ਨਲ ਤੌਰ ਤੇ ਵੀ ਸੁਣਾਉਂਦੇ ਆ। ਇੱਕ ਵਾਰੀ ਉਹਨੇ ਐਲਾਨ ਕਰ ਦਿੱਤਾ ਕਿ ਮੇਰੇ ਰਾਜ ਦੇ ਵਿੱਚ ਕੋਈ ਦੁਖੀ ਨਹੀਂ ਹੈਗਾ ਤੇ ਮੈਂ ਜਿਹੜਾ ਆ ਉਹ ਹਰੇਕ ਦਾ ਮਸਲਾ ਜਿਹੜਾ ਉਹ ਹੱਲ ਕਰ ਦਿੰਦਾ ਆ ਤੇ ਹਰੇਕ ਚੀਜ਼ ਜਿਹੜੀ ਆ ਉਹ ਪੈਸੇ ਦੇ ਨਾਲ ਉਹ ਸਹੀ ਕੀਤੀ ਜਾ ਸਕਦੀ ਹੈ। ਰਾਜਾ ਕ੍ਰਿਸ਼ਨਦੇਵ ਰਾਏ ਨੇ ਇਸ ਤਰ੍ਹਾਂ ਦਾ ਐਲਾਨ ਜਿਹੜਾ ਆਪਣੀ ਭਰੀ ਸਭਾ ਦੇ ਵਿੱਚ, ਰਾਜ ਦਰਬਾਰ ਦੇ ਵਿੱਚ ਕੀਤਾ ਤੇ ਉੱਥੇ ਜਿਹੜਾ ਤੇਨਾਲੀ ਰਾਮ ਸੀਗਾ ਉਹਦਾ ਮੰਤਰੀ, ਉਹ ਕਹਿੰਦਾ, ਜੀ ਮੈਂ ਇਸ ਗੱਲ ਨਾਲ ਸਹਿਮਤ ਨਹੀਂ ਹੈਗਾ, ਤੁਹਾਡੀ ਇਸ ਗੱਲ ਨਾਲ ਮੈਂ ਸਹਿਮਤ ਨਹੀਂ ਹੈਗਾ। ਹੁਣ ਰਾਜੇ ਦੇ ਖਿਲਾਫ ਜਾਣਾ ਬਹੁਤ ਵੱਡਾ ਅਪਰਾਧ ਹੁੰਦਾ ਸੀਗਾ ਤੇ ਰਾਜਾ ਕਹਿੰਦਾ ਸੀਗਾ ਕਿ ਸਾਬਤ ਕਰ ਫਿਰ, ਜੇ ਨਾ ਸਾਬਤ ਕੀਤਾ ਤੈਨੂੰ ਜੇਲ੍ਹ ਵਿੱਚ ਜਾਣਾ ਪਊ। ਉਹ ਕਹਿੰਦਾ, ਠੀਕ ਆ। ਤੇਨਾਲੀ ਰਾਮ ਜਿਹੜਾ ਆ ਉਹ ਰਾਜ ਦਰਬਾਰ ਦੇ ਵਿੱਚ ਇੱਕ ਮਾਤਾ ਨੂੰ ਲੈ ਕੇ ਆਉਂਦਾ, ਉਹਦਾ ਇੱਕ ਛੋਟਾ ਜਿਹਾ ਬੱਚਾ ਹੁੰਦਾ। ਦੋਏ ਜਾਣੇ ਉਹ ਰਾਜ ਦਰਬਾਰ ਦੇ ਵਿੱਚ ਆਉਂਦੇ ਆ ਤੇ ਤੇਨਾਲੀ ਰਾਮ ਕਹਿੰਦਾ ਕਿ ਇਸ ਮਾਤਾ ਦਾ ਜਿਹੜਾ ਬੱਚਾ ਆ ਉਹ ਰੋਂਦਾ ਆ, ਕੋਈ ਜਿੱਦ ਕਰ ਰਿਹਾ, ਤੁਸੀਂ ਰਾਜਾ ਆ ਤੇ ਇਹਨੂੰ ਸੈਟਿਸਫਾਈ ਕਰੋ। ਹੁਣ ਰਾਜਾ ਕਹਿੰਦਾ, ਪੁੱਛੋ ਇਹਨੂੰ। ਬੱਚਾ ਜਿਹੜਾ ਉਹ ਮਸੀਂ ਚੁੱਪ ਹੋਇਆ ਹੁੰਦਾ, ਫੇਰ ਰੋਣ ਲੱਗ ਪੈਂਦਾ ਆ। ਰਾਜਾ ਉਹਨੂੰ ਆਪਣੇ ਕੋਲ ਬੁਲਾਉਂਦਾ ਆ ਬੱਚੇ ਨੂੰ ਤੇ ਪੁੱਛਦਾ, ਤੈਨੂੰ ਕੀ ਚਾਹੀਦਾ? ਉਹ ਕਹਿੰਦਾ, ਮੈਨੂੰ ਹਾਥੀ ਚਾਹੀਦਾ। ਉਹ ਕਹਿੰਦਾ, ਇਹ ਕਿੱਡੀ ਕੁ ਵੱਡੀ ਗੱਲ ਆ। ਉਹ ਆਪਣੇ ਮੰਤਰੀਆਂ ਨੂੰ ਕਹਿੰਦਾ, ਜਾਓ ਹਾਥੀ ਲੈ ਕੇ ਆਓ। ਉਹਨਾਂ ਦੇ ਦਰਬਾਰ ਦੇ ਵਿੱਚ, ਰਾਜ ਦੇ ਵਿੱਚ ਹਾਥੀ ਹੁੰਦੇ ਆ, ਉਹ ਲੈ ਕੇ ਆ ਜਾਂਦੇ ਉੱਥੇ ਦਰਬਾਰ ਦੇ ਵਿੱਚ। ਆਹ ਲਓ, ਕਹਿੰਦਾ, ਹਾਥੀ। ਫਿਰ ਉਹ ਕ੍ਰਿਸ਼ਨਦੇਵ ਕਹਿੰਦਾ, ਪੈਸਾ ਹੋਵੇ ਸਭ ਕੁਛ ਸਹੀ ਹੋ ਜਾਂਦਾ ਆ। ਬੱਚਾ ਜਿਹੜਾ ਹਾਥੀ ਨੂੰ ਦੇਖ ਕੇ ਖੁਸ਼ ਹੁੰਦਾ ਥੋੜ੍ਹਾ ਜਿਹਾ, ਫਿਰ ਰੋਣ ਲੱਗ ਪੈਂਦਾ। ਕਹਿੰਦਾ, ਹੁਣ ਕੀ ਹੋਇਆ? ਹੁਣ ਜ਼ਿਆਦਾ ਰੋਂਦਾ ਹੈ ਬੱਚਾ। ਉਹ ਕਹਿੰਦਾ, ਕ੍ਰਿਸ਼ਨਦੇਵ ਰਾਜਾ ਜਿਹੜਾ ਉਹ ਕਹਿੰਦਾ ਕਿ ਹੁਣ ਕੀ ਹੋਇਆ, ਤੇਰਾ ਮਸਲਾ ਹੱਲ ਕਿਉਂ ਨਹੀਂ ਹੋਇਆ, ਤੂੰ ਚੁੱਪ ਕਿਉਂ ਨਹੀਂ ਕਰ ਰਿਹਾ? ਬੱਚਾ ਕਹਿੰਦਾ, ਆਹ ਜਿਹੜਾ ਹਾਥੀ ਆ ਮੇਰੇ ਝੋਲੇ ਵਿੱਚ ਪਾ ਕੇ ਦਿਓ ਮੈਨੂੰ, ਮੈਂ ਘਰ ਲੈ ਕੇ ਜਾਣਾ।
ਉਹ ਕਹਿੰਦਾ, ਕੋਈ ਨਹੀਂ, ਤੂੰ ਚੱਲ, ਇਹ ਹਾਥੀ ਤੇਰੇ ਪਿੱਛੇ ਪਿੱਛੇ ਆਊਗਾ, ਤੂੰ ਘਰ ਲੈ ਜਾਈਂ। ਉਹ ਕਹਿੰਦਾ, ਨਹੀਂ। ਕਹਿੰਦਾ, ਜੇ ਮੇਰੇ ਝੋਲੇ ਵਿੱਚ ਨਹੀਂ ਹੋਊਗਾ ਤੇ ਮੇਰੇ ਦੋਸਤ ਕੀ ਕਹੂਗੇ ਕਿ ਤੇਰਾ ਹਾਥੀ ਨਹੀਂ ਹੈਗਾ ਇਹ, ਪਿੱਛੇ ਪਿੱਛੇ ਤਾਂ ਕੋਈ ਵੀ ਆ ਜਾਂਦਾ ਆ। ਜੇ ਮੇਰੇ ਝੋਲੇ ਵਿੱਚ ਪਊਗਾ ਫੇਰ ਹੀ ਮੈਂ ਇਹਨੂੰ ਘਰ ਲੈ ਕੇ ਜਾਣਾ ਆ। ਇੱਦਾਂ ਉਹ ਰੋਣ ਲੱਗ ਪੈਂਦਾ, ਜਿੱਦ ਕਰਨ ਲੱਗ ਪੈਂਦਾ। ਹੁਣ ਕ੍ਰਿਸ਼ਨਦੇਵ ਦੇ ਸਾਹਮਣੇ ਸਮੱਸਿਆ ਆ ਜਾਂਦੀ ਆ। ਉਹ ਕਹਿੰਦਾ, ਮੈਂ ਪੈਸੇ ਨਾਲ ਸਭ ਕੁਝ ਖਰੀਦ ਸਕਦਾ, ਕਰ ਸਕਦਾ ਆ, ਪਰ ਹੁਣ ਮੈਂ ਹਾਥੀ ਨੂੰ ਝੋਲੇ ਵਿੱਚ ਕਿੱਦਾਂ ਪਾਵਾਂ? ਉਹ ਸਾਰਾ ਜ਼ੋਰ ਲਾ ਹਟਦੇ ਆ। ਫਿਰ ਉਹ ਤੇਨਾਲੀ ਰਾਮ ਨੂੰ ਕਹਿੰਦੇ ਕਿ ਤੂੰ ਇਹਦਾ ਮਸਲੇ ਦਾ ਹੱਲ ਕਰ, ਮੈਂ ਹਾਰ ਗਿਆ। ਤੇਨਾਲੀ ਰਾਮ ਥੋੜ੍ਹਾ ਜਿਹਾ ਮੁਸਕਰਾਉਂਦਾ ਆ ਤੇ ਇੱਕ ਬੰਦੇ ਨੂੰ ਕਹਿੰਦਾ ਕਿ ਇੱਕ ਛੋਟਾ ਜਿਹਾ ਖਿਡੌਣਾ ਹਾਥੀ ਲੈ ਕੇ ਆਓ। ਉਹ ਲੈ ਆਉਂਦੇ। ਉਹ ਜਿਹੜਾ ਖਿਡੌਣਾ ਹਾਥੀ ਹੁੰਦਾ, ਤੇਨਾਲੀ ਰਾਮ ਬੜੇ ਪਿਆਰ ਨਾਲ ਉਸ ਬੱਚੇ ਕੋਲ ਜਾਂਦਾ ਆ, ਕਹਿੰਦਾ, ਆਹ ਦੇਖ, ਉਹ ਹਾਥੀ ਤਾਂ ਬੜਾ ਸਾਰਾ ਆ, ਬਦਸੂਰਤ ਆ, ਕਾਲਾ ਜਿਹਾ ਇੱਦਾਂ ਹੈ ਨਾ, ਆਹ ਦੇਖ ਕਿੰਨਾ ਸੋਹਣਾ ਹਾਥੀ ਆ, ਇਹਦੇ ਗਲ ਦੇ ਵਿੱਚ ਸੋਨੇ ਦੀ ਚੇਨ ਵੀ ਪਾਈ ਹੋਈ, ਇਹਦੇ ਉੱਤੇ ਸੁਨਹਿਰੀ ਕਵਰ ਵੀ ਚੜ੍ਹੇ ਹੋਏ ਆ, ਵੀ ਇਹ ਤੇਰੇ ਝੋਲੇ ਵਿੱਚ ਵੀ ਪੈ ਜਾਣਾ ਤੇ ਇਹਦੇ ਥੱਲੇ ਦੇਖ ਆਹ ਚੱਕੇ ਵੀ ਲੱਗੇ ਹੋਏ, ਇਹਨੇ ਤੇਰੇ ਪਿੱਛੇ ਪਿੱਛੇ ਵੀ ਤੁਰ ਸਕਦਾ ਹੈ, ਤੂੰ ਇਹਦੇ ਨਾਲ ਖੇਡ ਵੀ ਸਕਦਾ ਆ, ਤੂੰ ਇਹਦੇ ਉੱਤੇ ਵੀ ਬੈਠ ਸਕਦਾ ਆ। ਬੱਚਾ ਖੁਸ਼ ਹੋ ਜਾਂਦਾ ਆ। ਉਹਦਾ ਝੋਲਾ ਜਿਹੜਾ ਹੁੰਦਾ, ਉਹਦੇ ਵਿੱਚ ਉਹ ਹਾਥੀ ਪੈ ਜਾਂਦਾ ਛੋਟਾ ਜਿਹਾ, ਤੇ ਉਹ ਦੋਏ ਮਾਂ ਪੁੱਤ ਜਿਹੜੇ ਆ ਉਹ ਖਿਡੌਣਾ ਲੈ ਕੇ, ਹਾਥੀ ਲੈ ਕੇ ਚਲੇ ਜਾਂਦੇ ਆਪਣੇ ਘਰ ਨੂੰ। ਫਿਰ ਤੇਨਾਲੀ ਰਾਮ ਕਹਿੰਦਾ, ਮਹਾਰਾਜ, ਹਰੇਕ ਚੀਜ਼ ਜਿਹੜੀ ਆ ਉਹ ਪੈਸੇ ਦੇ ਨਾਲ ਹੱਲ ਨਹੀਂ ਹੁੰਦੀ ਹੈਗੀ, ਹਰੇਕ ਮਸਲਾ ਜਿਹੜਾ ਪੈਸੇ ਨਾਲ ਹੱਲ ਨਹੀਂ ਹੁੰਦਾ ਹੈਗਾ। ਇਸੇ ਤਰ੍ਹਾਂ ਅੱਜ ਵੀ ਆਪਾਂ ਕਹਿੰਦੇ ਹਾਂ ਕਿ ਅਸੀਂ ਜਿਹੜਾ ਪੈਸੇ ਦੇ ਨਾਲ ਸਭ ਕੁਛ ਸਹੀ ਕਰ ਦੇਵਾਂਗੇ, ਠੀਕ ਹੋ ਜਾਊਗਾ, ਪਰ ਕਈ ਚੀਜ਼ਾਂ ਹੁੰਦੀਆਂ ਜਿਹੜੀਆਂ ਦਿਮਾਗ ਮੰਗਦੀਆਂ ਹੁੰਦੀਆਂ, ਦਿਮਾਗ ਦੇ ਨਾਲ ਹੀ ਉਹ ਮਸਲੇ ਹੱਲ ਕੀਤੇ ਜਾ ਸਕਦੇ ਆ, ਨਾ ਕਿ ਪੈਸੇ ਦੇ ਨਾਲ। ਕੋਈ ਵੱਧ ਤੋਂ ਵੱਧ ਅਮੀਰ ਹੋਊਗਾ ਜਾਂ ਕੁਛ ਵੀ ਹੋਊਗਾ, ਪਰ ਜਦੋਂ ਦਿਮਾਗ ਹੁੰਦਾ ਬੰਦੇ ਕੋਲ, ਉਹ ਬੰਦਾ ਜਿਹੜਾ ਸਭ ਤੋਂ ਅਮੀਰ ਹੁੰਦਾ, ਜਿਹਦੇ ਕੋਲ ਦਿਮਾਗ ਹੋਵੇ, ਚੱਲਦਾ ਹੋਵੇ, ਵਧੀਆ ਸੋਚ ਰੱਖਦਾ ਹੋਵੇ, ਉੱਚੀ ਸੋਚ ਰੱਖਦਾ ਹੋਵੇ, ਉਹੀ ਦੁਨੀਆ ਦੇ ਉੱਤੇ ਜਿਹੜਾ ਰਾਜਾ ਆ, ਉਹੀ ਕਾਮਯਾਬ ਆ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। Thank you, love you all.